ਵੈਭੁక్తి ਕਾਲ ਸਾਹਿਬ ਵੈਭੁక్తి ਕੀ ਬਤੇ ਮੇਰੇ ਵੀਰੋ ਕੱਲ ਦੀ ਇੱਕ ਟੀਵੀ ਚੈਨਲ ਆ ਤੇ ਕਈਆਂ ਦੇ ਇੱਕ ਖਬਰ ਚੱਲ ਰਹੀ ਆ ਸਰਦਾਰ ਵਿਕਰਮ ਸਿੰਘ ਮੀਠੀ ਆ ਕਿ ਕਚੇਰੀ ਦੇ ਵਿੱਚ ਆਏ ਨੇ ਅਮਨ ਸਾਹਿਬ ਸ਼ਾਇਦ ਕੱਲ੍ਹ ਦੀ ਆ ਜਾਂ ਪਰਸੋਂ ਦੀ ਆ ਔਰ ਉੱਥੇ ਉਹਨਾਂ ਨੇ ਦੋ ਚਾਰ ਗੱਲਾਂ ਜਿਹੜੀਆਂ ਕੀਤੀਆਂ ਕਿ ਇਹ ਜਿਹੜੀ ਜਲੰਧਰ ਵਾਲੀ ਜਿੰਨ ਇਲੈਕਸ਼ਨ ਉੱਥੇ ਬਹੁਤ ਧੱਕਾ ਆ ਤੇ ਧੱਕੇ ਦੇ ਨਾਲ ਉਹ ਜਿੱਤ ਗਏ ਦੂਜੀ ਗੱਲ ਉਹਨਾਂ ਨੇ ਇਹ ਕੀਤੀ ਆ ਕਿ ਸੀਐਮ ਸਾਹਿਬ ਜਿਹੜੇ ਉਦੋਂ ਦੇ ਕੁਰਸੀ ਦੇ ਵਿੱਚ ਪੀਕੇ 4 ਦਿਨ ਘਰੋਂ ਹੀ ਨਹੀਂ ਨਿਕਲੇ ਉਹ ਚਾਹੇ ਉਹਨਾਂ ਦੇ OSDC ਨੂੰ ਪਤਾ ਵਾ ਚਾਹੇ ਉਹਨਾਂ ਦੀ ਘਰ ਵਾਲੀ ਨੂੰ ਪਤਾ ਵਾ ਤੇ ਚਾਹੇ ਸੰਧਵਾ ਸਾਹਿਬ ਤੁੰ ਤੱਸ ਸਕਦੇ ਤੁਸੀਂ ਇਹ ਗੱਲ ਕਿਤੇ ਮਜੀਠੀਆ ਸਾਹਿਬ ਜਦ ਤੱਕਾ ਹੋਇਆ ਸੀ ਤੇ ਤੁਸੀਂ ਉਸ ਦਿਨ ਕਿਉਂ ਨਾ ਬੋਲੇ ਕਿ ਆ ਤੱਕਾ ਆ ਹੁਣ ਵਨ ਸਾਈਡਡ ਜਿੱਤ ਹੋ ਗਈ ਤੇ ਤੁਹਾਨੂੰ ਉਹ ਤੱਕਾ ਮਹਿਸੂਸ ਹੋ ਲੱਗਿਆ ਮੈਂ ਇਹ ਗੱਲ ਕਰਨੀ ਚਾਹੁੰਦਾ ਕਿ ਜਿੰਨੀ ਲੱਛਣਾ ਹਮੇਸ਼ਾ ਸਰਕਾਰਾਂ ਜਿੱਤਦੀਆਂ ਇਕੋ ਤੋਂ ਹੀ ਇਲੈਕਸ਼ਨਾਂ ਲੜਦੇ ਰਹੇ ਤੇ ਤੁਸੀਂ ਜਿੱਤਦੇ ਰਹੇ ਭਾਵੇਂ ਕਾਮਰਸ ਨਾਲ ਤੁਹਾਡੀ ਟੱਕਰ ਹੋਵੇ ਜਿੱਤਦੇ ਰਹੇ ਅਮੋਗੇ ਵਾਲਾ ਜਿਹੜੀ ਅਖੀਰਲੀ ਜੈਮ ਸਿੰਘ ਸਾਹਿਬ ਦੇ ਤੋਂ ਜਿੰਨੀ ਇਲੈਕਸ਼ਨ ਕਰਾਈ ਸੀ ਉਹ ਸਿਰਫ 5000 ਦੇ ਮਾਰਜਨ ਨਾਲ ਜਿੱਤੇ ਹੀ ਪਰ ਜਿੱਤ ਗਏ ਸੋ ਇਸ ਕਰਕੇ ਇਹ ਜਿਹੜੀ ਜਿੰਨੀ ਆ ਇਹ ਇਤਿਹਾਸਿਕ ਜਿੰਨੀ ਇਲੈਕਸ਼ਨ ਮੈਂ ਸਮਝਦਾ ਕਿ ਹੋਈ ਆ ਜਿਹੜੀ ਕਿ 1 ਸੈਕਿੰਡ ਜਿੱਤ ਹੋ ਗਈ ਆ ਬੜੀ ਹੈਰਾਨੀ ਵਾਲੀ ਗੱਲ ਹੋਈ ਆ ਔਰ ਮਜੀਠੀਆ ਸਾਹਿਬ ਜਿਹੜੀ ਗੱਲ ਤੁਸੀਂ ਧੱਕੇ ਦੀ ਮੈਂ ਗੱਲ ਕਰ ਲਵਾਂ ਪਹਿਲਾਂ ਕਈ ਤੁਹਾਨੂੰ ਵੀ ਪਤਾ ਤੁਹਾਨੂੰ ਸੱਤ ਨਾਲ ਇਲੈਕਸ਼ਨ ਆਪਾਂ ਵੀ ਇਕੱਠੇ ਲੜਦੇ ਨੇ ਆ 2014 ਜਿੱਦੋਂ ਭੈਣ ਜੀ ਹਰਸਪਤ ਦੀ ਇਲੈਕਸ਼ਨ 2 ਦਿਨ ਬਾਅਦ ਚੋਈ ਤੁਹਾਨੂੰ ਸਾਨੂੰ ਸੱਧਿਆ ਤੇ ਬਠਿੰਡੇ ਤੇ ਜੋ ਲੇਲੇ ਵਾਲਾ ਪਿੰਡ ਦੇ ਵਿੱਚ ਜਿਹੜੀ ਲੜਾਈ ਹੋਈ ਜੋ ਕੁਛ ਉਥੇ ਹਾਲਾਤ ਬਣੇ ਉਹ ਤੁਹਾਨੂੰ ਵੀ ਪਤਾ ਤੇ ਮੈਨੂੰ ਪਤਾ ਠੱਗਾ ਉਹ ਹੁੰਦਾ ਜੇ ਤਾਂ ਆਉਂਦੇ ਜਦੋਂ ਕਰਣ ਜਾ ਕੇ ਬੋਟਾ ਦੀ ਘਰ ਘਰ ਜਾ ਕੇ ਤਾਂ ਬੋਟਾ ਪਾ ਜਾਂਦਾ ਕਹਿੰਦੇ ਇਹ ਧੱਕੇ ਨਾ ਹੋ ਆ ਗਿਆ ਇਹ ਧੱਕਾ ਨਹੀਂ ਹੁੰਦਾ ਇਹ ਕੁਝ ਗੱਲਾਂ ਤੁਸੀਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਬਹੁਤ ਚੰਗੇ ਤਰ੍ਹਾਂ ਸਿੱਖਿਆ ਤਾਂ ਵੀ ਇਹ ਲੋਕਾਂ ਨੂੰ ਸੁਣਦੇ ਨੇ ਕੋਲ ਨਾਲ ਲਾ ਕੇ ਮਾਰ ਦਿੰਦੇ ਆ ਬੰਦੇ ਨੂੰ ਕਈ ਗੱਲਾਂ ਕੋਈ ਸਿੱਖਿਆ ਪਰ ਇਹ ਵੀ ਗੱਲਾਂ ਸਿੱਖੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੋਂ ਕਿ ਉਹ ਜਿੱਥੇ ਜਾ ਕੇ ਬਹਿ ਕੇ ਇਲੈਕਸ਼ਨ ਕਰਵਾਉਂਦਾ ਹੁੰਦਾ ਸੀ ਉਹਨਾਂ ਤੋਂ ਵੀ ਸਿੱਖਿਆ ਤੁਹਾਨੂੰ ਲੈਣੀ ਪਊਗੀ ਕੋਈ ਧੱਕਾ ਨਹੀਂ ਹੋ ਕਰਦੇ ਹੁੰਦੇ ਮੈਂ ਅੱਜ ਕਹਿ ਰਿਹਾ ਕਿ ਧੱਕਾ ਧੱਕਾ ਉਹ ਤੋਂ ਤੁਸੀਂ ਲੈਣੇ ਆਣੇ ਦੇ ਵਿੱਚ ਜ਼ਰੂਰ ਕਰਾਇਆ ਹੈ ਸੋ ਇਸ ਕਰਕੇ ਮੇਰੀ ਤੁਹਾਨੂੰ ਬੇਨਤੀ ਹੈ ਕਿ ਜਲੰਧਰ ਦੇ ਵਿੱਚ ਇਲੈਕਸ਼ਨ ਵੀ ਪਹਿਲਾਂ ਤੁਸੀਂ ਲੋਕਾਂ ਦੇ ਘਰਾਂ ਦੇ ਵਿੱਚ ਝਾਤੀ ਮਾਰਨ ਤੋਂ ਪਹਿਲਾਂ ਆਪਦੇ ਘਰਾਂ ਦੀ ਝਾਤੀ ਮਾਰੋ ਆਪਣੇ ਘਰ ਦੇ ਹਿਸਾਬ ਕੀ ਬਣ ਗਿਆ ਅੱਜ ਕਿੰਤਰ ਨੂੰ ਚੱਲ ਗਿਆ ਸ਼ਰੌਨੀ ਕਾਲੀ ਦਾ ਹੈ ਕਿੰਨੀਆਂ ਵੋਟਾਂ ਪਈਆਂ ਜਲੰਧਰ ਤੋਂ ਸ਼ਰੌਨੀ ਕਾਲੀ ਦਾ 1240 ਵੋਟਾਂ ਇਹ ਪਈਆਂ ਬੀਬੀ ਸਰਜੀਤ ਕੌਰ ਨੂੰ ਔਰ 734 ਪਈਆਂ ਬਸਪਾ ਨੂੰ ਮੈਨੂੰ ਅਜੇ ਤੱਕ ਇਹ ਨਹੀਂ ਕਲੀਅਰ ਹੋਇਆ ਕਿ ਸਰਦਾਰ ਵਿਕਰਮ ਸਿੰਘ ਮਜੀਠੀਆ ਜਿਨੇ ਇਹਨਾਂ ਦੋਵਾਂ 'ਚ ਕਿਹਦੀ ਮਤ ਦਿੱਤੀ ਹੈ ਇਹ ਵੀ ਨਹੀਂ ਕਲੀਅਰ ਹੋ ਰਿਹਾ ਆਪਾਂ ਪਹਿਲਾਂ ਉਹ ਗੱਲ ਦੇਖੀਏ ਆਪਾਂ ਕਹੇ ਲਾਈਨ 'ਚ ਵੀ ਹੋਈਏ ਨਾ ਕਿਸੇ ਦਾ ਹੌੜ ਜੂ ਵੀ ਹੋਏ 2 4 5 ਲਿਆ ਮੋੜ ਘੱਟ ਉਹ ਤਾਂ ਫਿਰ ਆਪਾਂ ਮੂੰਹੋਂ ਕਹਿੰਦੇ ਇਹ ਗੱਲ ਚੰਗੀ ਲੱਗਦੀ ਹੈ ਕਿ ਯਾਰ ੱੱਕੇ ਨਾ ਜਿੱਤ ਗਈ ਫਿਰ ਤਾਂ ਮੈਨੂੰ ਲੱਗਦਾ ਚੰਗੇ ਹੁਣ ਇੱਕ ਬੰਦੇ 55000 ਦਾ ਹੌੜ ਪੈ ਗਈ ਇੱਕ ਬੰਦੇ ਨੂੰ ਸਾਨੂੰ ਪੈਂਦੀਆਂ ਇੱਕ ਬੰਦੇ 1240 ਇੱਕ ਬੰਦੇ 734 ਤੇ ਕਾਦਾ ੱਟਕਾ ਹੋਇਆ ਜੀ ਇਹਦਾ ਲੋਕਾਂ ਦਾ ਫਤਵਾ ਵਨ ਸਾਈਡੋਂ ਲੋਕਾਂ ਨੇ ਫਤਵਾ ਦੇਗਾ ਸੋਇਸ਼ ਕਰਕੇ ਮੈਂ ਤੁਹਾਨੂੰ ਕਹਾਂਗਾ ਕਿ ਆਪਣਾ ਘਰ ਸੰਭਾਲੋ ਇਧਰ ਉਧਰ ਨਾ ਗੱਲ ਕਰਿਆ ਕਰੋ ਜਿੱਦਣ ਕੋਈ ਗੱਲ ਹੁੰਦੀ ਆ ਜਦੋਂ ਤੁਹਾਨੂੰ ਸੀਐਮ ਰਾਦਰ ਜਾਈ ਸੀਐਮ ਰਾਦਰ ਰੱਜਿਆ ਯਾਰ ਤੁਸੀਂ ਤਾਂ ਐ ਜਿਵੇਂ ਉਹ ਸੀਐਮ ਨੂੰ ਪੈਗ ਬਾ ਕੇ ਦੇ ਕੇ ਆਲੇ ਜੇ ਸਾਡੇ ਅੱਗੇ ਐ ਕੋਈ ਗੱਲ ਕਰਦੇ ਆ ਇਹ ਜਿਹੜਾ ਉਹ ਪੈਗ ਰਹਾਉਂਦੇ ਆ ਅਫਲਾਂ ਤੁਹਾਡੇ ਨਾਲ ਨਹੀਂ ਪੈਗਾ ਲਿਆੜੀ ਤੁਹਾਡੇ ਨਾਲ ਵੀ ਤਾਂ ਪੈਗਾ ਲੀ ਫੌਜੀ ਤਰੀਕੀ ਕਰਦੀ ਆ ਜਿਗਦੇ ਵੀ ਨੌ ਦਵਾਈ ਤਾਂ ਮੈਂ ਤੁਹਾਨੂੰ ਸਾਰਿਆਂ ਦਾ ਨਾਮ ਹੀ ਗਿਰ ਕੇ ਦੱਸ ਦੂੰਗਾ ਸੋ ਇਸ ਕਰਕੇ ਇਹ ਗੱਲਾਂ ਛੱਡ ਦਿਓ ਕਿ ਹਰ ਬੰਦੇ ਨੂੰ ਇਹੋ ਗੱਲਾਂ ਕਹਿਣੀਆਂ ਜੇਰੀ ਪੈਨਡਲ ਆਉਂਦੇ ਆ ਜੀ ਜਿਵੇਂ ਤੁਹਾਡੇ ਪੀਏ ਪਾ ਕੇ ਦੇ ਕੇ ਆਉਂਦੇ ਜਾਂ ਤੁਸੀਂ ਪਾ ਕੇ ਦੇ ਕੇ ਆਉਂਦੇ ਹੋ ਫਿਰ ਮੇਰੀ ਤੁਹਾਨੂੰ ਇਹੋ ਨਸੀਹਤ ਆ ਕਿ ਆਪ ਦਾ ਘਰ ਬਚਾਓ ਸੱਜੇ ਖਾਵੇ ਝਾਤੀਆਂ ਮਾਰਨੀਆਂ ਛੱਡ ਦਿਓ ਅਗਲਾ ਸੀਐਮ ਆ ਅਗਲਾ ਨਿਆਰੇ ਲੋਕਾਂ ਦਾ ਲੋਕਾ ਤੁਹੀ ਵੀ ਆਪੀ ਸਰਕਾਰ ਚ ਨਿਆਰੇ ਲੈ ਜੇ ਬਹੁਤ ਬਹੁਤ ਧੰਨਵਾਦ ਵੈਲ ਮੁਰਗੀ ਕਾ ਖਾਲਸਾ ਵੈਲ ਗੁਰੂ